ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਅਤੇ ਜਗਤ ਮਾਤਾ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਮੈਂ ਪਲਵਿੰਦਰ ਸਿੰਘ ਲੰਬੜਦਾਰ, ਕੌਂਸਲਰ ਬਟਾਲਾ, ਸਾਰੀ ਸੰਗਤ ਨੂੰ ਤਹਿ ਦਿਲੋਂ ਜਿੱਥੇ ਵਧਾਈ ਦਿੰਦਾ, ਉੱਥੇ ਦੇਸ਼ ਵਿਦੇਸ਼ ਚੋਂ ਪਹੁੰਚਣ ਵਾਲੀ ਸੰਗਤ ਦਾ ਧੰਨਵਾਦ ਵੀ ਕਰਦਾ। ਸਾਡੇ ਇੱਥੇ ਕੌਂਸਲ ਦੇ ਨਗਰ ਨਿਗਮ ਦੇ ਜਿਹੜੇ ਮੇਅਰ ਸਾਹਿਬ ਨੇ, ਉਹਨਾਂ ਵੱਲੋਂ ਮੈਨੂੰ ਥੋੜ੍ਹੇ ਦਿਨ ਪਹਿਲਾਂ ਮੈਂ ਉਹਨਾਂ ਦੇ ਨਾਲ ਵਿਚਾਰ ਕੀਤੀ ਸੀ। ਉਹਨਾਂ ਨੇ ਪਹਿਲੀ ਵਾਰ ਬਾਬਾ ਜੀ ਦੇ ਵਿਆਹ ਪੁਰਬ ਤੇ ਜਿਹੜੇ ਟਾਇਲਟ ਆਮ ਜਨਤਾ ਵਾਸਤੇ ਜਿਹੜੀ ਸੰਗਤ ਆ ਰਹੀ ਆ, ਉਹਦੇ ਵਾਸਤੇ 10 ਦੇ ਕਰੀਬ ਖੁਲ੍ਹਾਏ ਨੇ, 12 ਦੇ ਕਰੀਬ ਠੰਡੇ ਕੂਲਰ ਠੰਡੇ ਪਾਣੀ ਪੀਣ ਵਾਸਤੇ ਲਵਾਏ ਨੇ, ਵੱਡੀਆਂ ਫਲੱਡ ਲਾਈਟਾਂ ਜਿਹੜੀਆਂ ਉਹ ਲਵਾਈਆਂ ਨੇ। ਤੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਣ ਲੱਗਾ ਕਿ ਸਿਕਿਉਰਿਟੀ ਪਰਪਜ਼ ਤੋਂ 40 ਥਾਵਾਂ ਦੇ ਉੱਤੇ ਕੈਮਰੇ ਲੱਗਣੇ, CCTV, ਕਿਸੇ ਵੀ ਜਿਹੜਾ ਗਲਤ ਅਨਸਰ ਆ ਉਹਦੀ ਬਹੁਤ ਜਲਦੀ ਸ਼ਨਾਖਤ ਹੋਏਗੀ। ਸੰਗਤ ਨੂੰ ਬੇਨਤੀ ਆ ਕਿ ਆਪਣੇ ਪੂਰਨ ਵਿਸ਼ਵਾਸ ਦੇ ਨਾਲ ਕਿਸੇ ਦਾ ਕੋਈ ਸਕੂਟਰ ਮੋਟਰਸਾਈਕਲ ਚੋਰੀ ਨਹੀਂ ਹੋਏਗਾ, ਕਿਉਂਕਿ ਪੁਲਿਸ ਦੇ ਬੜੀ ਮੁਸਤੈਦੀ ਆ, ਪ੍ਰਸ਼ਾਸਨ ਬਹੁਤ ਮੁਸਤੈਦ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਨਗਰ ਕੌਂਸਲ ਦੇ ਜਿਹੜੇ ਕਰਮਚਾਰੀ ਆ, ਮੇਅਰ ਸਾਹਿਬ ਦੀ ਰਹਿਨਮਾਈ ਹੇਠ ਉਹਨਾਂ ਨੇ ਇੱਕਦਮ ਦਿਨ ਰਾਤ ਇੱਕ ਕਰਕੇ ਪੱਬਾਂ ਭਾਰ ਹੋ ਕੇ ਤੇ ਇਸ ਸੰਗਤ ਦੀ ਸੇਵਾ ਵਾਸਤੇ ਤਤਪਰ ਨੇ। ਮੈਂ ਫਿਰ ਦੁਬਾਰਾ ਬੇਨਤੀ ਕਰਦਾ ਵਾਂ ਕਿ ਜੇ ਕੋਈ ਵੀ ਸੰਗਤ ਨੂੰ ਮੁਸ਼ਕਲ ਆਵੇ, ਉਹਦੇ ਲਈ ਬਟਾਲੇ ਦੀ ਸੰਗਤ ਜਿਹੜੀ ਆ ਉਹ ਪੱਬਾਂ ਭਾਰ ਆ, ਦਰਵਾਜ਼ੇ ਖੁੱਲ੍ਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।